Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਅਸੀਂ SriDarbarSahib ਅੰਮ੍ਰਿਤਸਰ ਤੋਂ ਆਏ 8 ਅਕਤੂਬਰ 2025 ਦੇ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਸਾਂਝੀ ਕਰ ਰਹੇ ਹਾਂ ਜੀ। ਇਹ ਬਾਣੀ ਪੰਚਮ ਪਾਤਸ਼ਾਹ GuruArjanDevJi ਦੀ ਹੈ, ਰਾਗ ਸੋਰਠ ਵਿੱਚ ਤੇ Ang 630 ਤੇ ਸੁਸ਼ੋਭਿਤ ਹੈ। ਅੱਜ ਦਾ ਮੁੱਖ ਵਾਕ ਹੈ ਸਰਬ ਸੁਖਾ ਕਾ ਦਾਤਾ ਸਤਿਗੁਰ। ਆਓ ਇਸ ਦੇ ਡੂੰਘੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ।
Waheguru ਜੀ ਕੀ ਫਤਿਹ। ਹਾਂਜੀ, ਬਹੁਤ ਹੀ ਪਿਆਰਾ ਹੁਕਮਨਾਮਾ ਹੈ ਅੱਜ। ਇਹ ਬਾਣੀ ਸਾਨੂੰ ਬਹੁਤ ਹੀ ਕਹਿ ਲਓ ਮੁੱਢਲੀ ਸਿੱਖਿਆ ਦਿੰਦੀ ਹੈ ਕਿ ਜੀਵਨ 'ਚ ਅਸਲ ਸੁੱਖ, ਅਸਲ ਸ਼ਾਂਤੀ ਕਿੱਥੋਂ ਮਿਲਣੀ ਹੈ। ਤੇ ਗੁਰੂ ਸਾਹਿਬ ਸਪਸ਼ਟ ਕਰਦੇ ਨੇ ਕਿ ਉਹ ਦਾਤਾ ਸਤਿਗੁਰੂ ਹੀ ਹੈ ਤੇ ਉਸ ਦੀ ਸ਼ਰਨ ਵਿੱਚ ਹੀ ਆਸਰਾ ਹੈ।
ਬਿਲਕੁਲ, ਪਹਿਲੀ ਹੀ ਤੁਕ ਕਿੰਨੀ ਡੂੰਘੀ ਹੈ। ਸਰਬ ਸੁਖਾ ਕਾ ਦਾਤਾ ਸਤਿਗੁਰੂ, ਤਾ ਕੀ ਸ਼ਰਨੀ ਪਾਈਐ। ਅੱਗੇ ਫਰਮਾਉਂਦੇ ਨੇ, ਦਰਸ਼ਨ ਭੇਟਤ ਹੋਤ ਅਨੰਦਾ, ਦੂਖ ਗਿਆ ਹਰ ਗਾਈਐ। ਇਹ ਤਾਂ ਸਾਫ਼ ਹੈ ਕਿ ਸੱਚਾ ਗੁਰੂ ਸਾਰੇ ਸੁੱਖ ਦਿੰਦਾ ਹੈ, ਉਸ ਦੀ ਸ਼ਰਨ ਲੈਣੀ ਚਾਹੀਦੀ ਹੈ। ਪਰ ਇਹ ਦਰਸ਼ਨ ਭੇਟਤ, ਇਸ ਦਾ ਕੀ ਭਾਵ ਹੈ? ਸਿਰਫ ਅੱਖਾਂ ਨਾਲ ਵੇਖਣਾ?
ਅੱਛਾ ਸਵਾਲ ਹੈ। ਦੇਖੋ, ਦਰਸ਼ਨ ਭੇਟਣਾ ਨਾ ਸਿਰਫ ਅੱਖਾਂ ਨਾਲ ਦੇਖਣ ਤੱਕ ਸੀਮਿਤ ਨਹੀਂ। ਇਹਦਾ ਅਸਲ ਮਤਲਬ ਹੈ ਗੁਰੂ ਦੇ ਗਿਆਨ ਨੂੰ, ਉਹਦੇ ਸ਼ਬਦ ਨੂੰ ਸਮਝਣਾ, ਉਹਨੂੰ ਆਪਣੇ ਜੀਵਨ 'ਚ ਵਸਾਉਣਾ। ਜਦੋਂ ਅੰਦਰੋਂ ਗੁਰੂ ਦੇ ਉਪਦੇਸ਼ ਨਾਲ ਜੁੜਦੇ ਹਾਂ, ਉਦੋਂ ਅਸਲ ਆਨੰਦ ਮਿਲਦਾ ਹੈ।
ਅੱਛਾ, ਮਤਲਬ ਅੰਦਰੂਨੀ ਮਿਲਾਪ।
ਹਾਂਜੀ, ਤੇ ਜਦੋਂ ਹਰ ਗਾਈਐ, ਯਾਨੀ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਾਂ, ਫਿਰ ਦੁੱਖਾਂ ਦਾ ਨਾਸ ਹੋ ਜਾਂਦਾ ਹੈ, ਦੁੱਖ ਭਾਵੇਂ ਸਰੀਰਕ ਹੋਣ ਜਾਂ ਮਾਨਸਿਕ।
ਤਾਂ ਫਿਰ ਇਹ ਸਰਬ ਸੁਖਾ ਦਾ ਮਤਲਬ ਵੀ ਸਿਰਫ ਦੁਨਿਆਵੀ ਚੀਜ਼ਾਂ ਜਿਵੇਂ ਪੈਸਾ ਜਾਂ ਆਰਾਮ ਨਹੀਂ ਹੋਵੇਗਾ?
ਨਹੀਂ ਜੀ, ਬਿਲਕੁਲ ਨਹੀਂ। ਗੁਰਬਾਣੀ 'ਚ ਸੁੱਖ ਦਾ ਅਰਥ ਬਹੁਤ ਵਿਸ਼ਾਲ ਹੈ। ਇਹ ਉਹ ਅਵਸਥਾ ਹੈ ਜਿੱਥੇ ਮਨ ਸ਼ਾਂਤ ਹੈ, ਸੰਤੁਸ਼ਟ ਹੈ, ਇੱਕ ਅੰਦਰੂਨੀ ਖੇੜਾ, ਇੱਕ ਪਰਮ ਆਨੰਦ। ਦੁਨਿਆਵੀ ਸੁੱਖ ਤਾਂ ਛਿਣ ਭੰਗਰ ਨੇ, ਆਉਂਦੇ ਜਾਂਦੇ ਰਹਿੰਦੇ ਨੇ। ਇਹ ਆਤਮਿਕ ਸੁੱਖ ਹੈ ਜਿਹੜਾ ਸਦੀਵੀ ਹੈ।
ਹਾਂਜੀ, ਸਮਝ ਆਈ।
ਤੇ ਇਸੇ ਗੱਲ ਨੂੰ ਰਹਾਉ ਦੀ ਤੁਕ ਹੋਰ ਖੋਲ੍ਹਦੀ ਹੈ। ਉਹ ਤਾਂ ਜਿਵੇਂ ਸਾਰੇ ਸ਼ਬਦ ਦਾ ਕੇਂਦਰ ਹੁੰਦੀ ਹੈ।
ਜੀ, HarRas ਪੀਵੋ ਭਾਈ, ਨਾਮ ਜਪੋ ਨਾਮੋ ਆਰਾਧੋ, ਗੁਰ ਪੂਰੇ ਕੀ ਸਰਣਾਈ। ਰਹਾਉ। ਇੱਥੇ ਤਾਂ ਸਿੱਧਾ ਸੱਦਾ ਦਿੱਤਾ ਗਿਆ ਹੈ, HarRas ਪੀਵੋ ਭਾਈ, ਕਿ ਪੂਰੇ ਗੁਰੂ ਦੀ ਸ਼ਰਨ ਪੈ ਕੇ ਨਾਮ ਅੰਮ੍ਰਿਤ ਪੀਓ, ਜਪੋ ਤੇ ਉਸੇ ਨੂੰ ਆਰਾਧੋ।
ਬਿਲਕੁਲ, ਇਹੀ ਅਸਲ ਰਸਤਾ ਹੈ। ਪਰ ਇਹ ਰਸਤਾ ਸਭ ਲਈ ਖੁੱਲ੍ਹਾ ਹੈ, ਪਰ ਕੀ ਸਭ ਇਸ ਤੇ ਚੱਲ ਪਾਉਂਦੇ ਨੇ? ਜਾਂ ਕਹਿ ਲਓ ਇਹ ਦਾਤ ਸਭ ਨੂੰ ਮਿਲਦੀ ਹੈ?
ਹਾਂ, ਇਹ ਸਵਾਲ ਤਾਂ ਹੈ।
ਇਸੇ ਦਾ ਜਵਾਬ ਅੱਗੇ ਗੁਰੂ ਸਾਹਿਬ ਦਿੰਦੇ ਨੇ, ਤਿਸੇ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਪਾਈ। ਯਾਨੀ ਇਹ ਨਾਮ ਦੀ ਦਾਤ, ਇਹ ਹਰੀ ਦਾ ਰਸ ਉਸੇ ਨੂੰ ਮਿਲਦਾ ਹੈ ਜਿਸ ਦੇ ਭਾਗਾਂ ਵਿੱਚ ਧੁਰ ਦਰਗਾਹ ਤੋਂ ਪ੍ਰਭੂ ਵੱਲੋਂ ਲਿਖਿਆ ਹੁੰਦਾ ਹੈ। ਇਹ ਉਹਦੀ ਮਿਹਰ ਹੈ, ਬਖਸ਼ਿਸ਼ ਹੈ।
ਅੱਛਾ, ਤਾਂ ਇਹ ਕਰਮਾਂ ਜਾਂ ਕਿਸਮਤ ਦੀ ਗੱਲ ਹੋ ਗਈ।
ਹਾਂਜੀ, ਧੁਰ ਲਿਖਿਆ ਤੋਂ ਭਾਵ ਹੈ ਪ੍ਰਭੂ ਦੀ ਰਜ਼ਾ, ਉਹਦਾ ਹੁਕਮ। ਇਹ ਉਹਦੀ ਨਜ਼ਰ ਤੇ ਨਿਰਭਰ ਕਰਦਾ ਹੈ।
ਤੇ ਜਿਸ ਨੂੰ ਇਹ ਦਾਤ ਮਿਲ ਜਾਂਦੀ ਹੈ, ਉਹ ਪੂਰਨ ਹੋ ਜਾਂਦਾ ਹੈ। ਪੂਰਨ ਦਾ ਕੀ ਅਰਥ ਹੈ ਇੱਥੇ? ਸੰਪੂਰਨ?
ਹਾਂ, ਪੂਰਨ ਯਾਨੀ ਕਿ ਸੰਪੂਰਨ। ਉਹ ਮਨੁੱਖ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ। ਉਹਦੇ ਅੰਦਰ ਕੋਈ ਕਮੀ, ਕੋਈ ਤੋਟ ਨਹੀਂ ਰਹਿੰਦੀ। ਉਹ ਸੰਤੁਸ਼ਟ ਹੋ ਜਾਂਦਾ ਹੈ, ਵਿਕਾਰਾਂ ਤੋਂ ਮੁਕਤ। ਉਹਦਾ ਜੀਵਨ ਇਹ ਕਹਿ ਲਓ ਸਫਲ ਹੋ ਜਾਂਦਾ ਹੈ।
ਬਹੁਤ ਖੂਬ। ਤੇ ਅੰਤ ਵਿੱਚ ਗੁਰੂ ਸਾਹਿਬ ਦੀ ਨਿਮਰਤਾ ਵੇਖੋ। ਸਾਰੀ ਸਿੱਖਿਆ ਦੇਣ ਤੋਂ ਬਾਅਦ ਇੱਕ ਅਰਦਾਸ ਕਰਦੇ ਨੇ।
ਜੀ ਬਿਲਕੁਲ।
ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਦੋ। ਕਿੰਨੀ ਮਿਠਾਸ ਹੈ ਇਸ ਬੇਨਤੀ ਵਿੱਚ। ਹੇ ਪ੍ਰਭੂ ਜੀ, ਮੇਰੀ ਨਾਨਕ ਦੀ ਇਹ ਬੇਨਤੀ ਹੈ ਕਿ ਮੇਰੀ ਸੁਰਤ, ਮੇਰੀ ਲਿਵ ਤੇਰੇ ਨਾਮ ਵਿੱਚ ਜੁੜੀ ਰਹੇ।
ਇਹੀ ਤਾਂ ਸਾਰ ਹੈ ਸਾਰੀ ਗੱਲ ਦਾ। ਲਿਵ ਲਾਈ ਰੱਖਣਾ, ਮਨ ਨੂੰ ਹਮੇਸ਼ਾ ਪ੍ਰਭੂ ਦੇ ਨਾਮ ਨਾਲ ਜੋੜੀ ਰੱਖਣਾ, ਇਹੀ ਅਸਲ ਮੰਜ਼ਿਲ ਹੈ, ਅਸਲ ਪ੍ਰਾਪਤੀ।
ਤੇ ਅੱਜ ਕੱਲ੍ਹ ਦੀ ਜ਼ਿੰਦਗੀ 'ਚ ਜਦੋਂ ਇੰਨੀਆਂ ਪਰੇਸ਼ਾਨੀਆਂ, ਇੰਨੇ ਫਿਕਰ ਹੁੰਦੇ ਨੇ,
ਹਾਂਜੀ, ਉਦੋਂ ਹੀ ਤਾਂ ਗੁਰਬਾਣੀ ਦਾ ਆਸਰਾ ਲੈਣਾ ਹੁੰਦਾ ਹੈ। ਇਹੀ ਤਾਂ ਸਰਨੀ ਪਾਈਏ ਦਾ ਅਮਲੀ ਰੂਪ ਹੈ। ਜਿਵੇਂ ਹਨੇਰੇ 'ਚ ਦੀਵਾ ਬਾਲੀਦਾ ਹੈ, ਉਵੇਂ ਹੀ ਮਨ ਦੇ ਦੁੱਖਾਂ ਕਲੇਸ਼ਾਂ ਵੇਲੇ ਗੁਰੂ ਦਾ ਸ਼ਬਦ ਚਾਨਣ ਕਰਦਾ ਹੈ, ਸ਼ਾਂਤੀ ਦਿੰਦਾ ਹੈ।
ਸੋ ਜੇ ਸਾਰ ਕੱਢੀਏ ਤਾਂ ਅੱਜ ਦੇ ਹੁਕਮਨਾਮਾ ਸਾਹਿਬ ਤੋਂ ਸਾਨੂੰ ਇਹੀ ਸਮਝ ਮਿਲਦੀ ਹੈ ਕਿ ਸਦੀਵੀ ਸ਼ਾਂਤੀ, ਅਸਲ ਆਨੰਦ ਤੇ ਦੁੱਖਾਂ ਤੋਂ ਛੁਟਕਾਰਾ ਸਿਰਫ ਤੇ ਸਿਰਫ ਸਤਿਗੁਰੂ ਦੀ ਸ਼ਰਨ ਤੇ NaamSimran ਰਾਹੀਂ ਹੀ ਮਿਲ ਸਕਦਾ ਹੈ। ਜਿਹੜੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਗੁਰੂ ਅੱਗੇ ਸਮਰਪਿਤ ਕਰ ਦਿੰਦੇ ਨੇ, ਉਹੀ ਅਸਲ ਵਿੱਚ ਪੂਰਨਤਾ ਪਾਉਂਦੇ ਨੇ।
ਬਿਲਕੁਲ ਸਹੀ। ਪਰ ਇੱਕ ਵਿਚਾਰਨ ਵਾਲੀ ਗੱਲ ਰਹਿ ਜਾਂਦੀ ਹੈ। ਅੱਜ ਦੀ ਜਿਹੜੀ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਭੱਜ ਦੌੜ ਹੈ, ਉਸ ਵਿੱਚ ਨਾਮ ਰਹਾ ਲਿਵ ਲਾਈ ਵਾਲੀ ਅਵਸਥਾ ਨੂੰ, ਕਿਵੇਂ ਕਹਾਂ, ਲਗਾਤਾਰ ਬਣਾ ਕੇ ਰੱਖਣਾ, ਇਹ ਕਿੰਨਾ ਕੁ ਵਿਵਹਾਰਿਕ ਹੈ? ਗੁਰੂ ਦੀ ਸਰਨੀ ਪਾਈਏ ਦਾ ਅੱਜ ਦੇ ਜ਼ਮਾਨੇ ਵਿੱਚ ਅਮਲੀ ਅਰਥ ਕੀ ਹੈ, ਇਹ ਸਾਨੂੰ ਸੋਚਣਾ ਚਾਹੀਦਾ ਹੈ।
ਬਹੁਤ ਅਹਿਮ ਨੁਕਤਾ ਹੈ। ਸੰਗਤ ਇਸ ਤੇ ਜ਼ਰੂਰ ਵਿਚਾਰ ਕਰੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।